ਇਨ੍ਹੀਂ ਦਿਨੀਂ ਨੌਜਵਾਨਾਂ ਵਿੱਚ ਬਾਹਰ ਜਾਣ ਦਾ ਕਰੇਜ਼ ਇਸ ਕਦਰ ਵੱਧ ਚੁੱਕਿਆ ਹੈ ਕਿ ਫਰਾਡ ਏਜੰਟ ਉਹਨਾਂ ਦੇ ਇਸ ਜਨੂੰਨ ਦਾ ਫਾਇਦਾ ਉਠਾ ਰਹੇ ਨੇ। ਅਕਸਰ ਹੀ ਨੌਜਵਾਨ ਵਿਦੇਸ਼ਾਂ ਵਿੱਚ ਜਾ ਕੇ ਆਪਣਾ ਕਰੀਅਰ ਬਣਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਕੁਝ ਲਾਲਚੀ ਏਜੰਟ ਉਹਨਾਂ ਨੂੰ ਆਪਣੇ ਚੁੰਗਲ ਵਿੱਚ ਫਸਾ ਲੈਂਦੇ ਨੇ। ਉਹਨਾਂ ਤੋਂ ਪੈਸੇ ਲੈ ਕੇ ਉਹਨਾਂ ਨੂੰ ਟੂਰਿਸਟ ਵੀਜ਼ੇ ਤੇ ਭੇਜ ਕੇ ਵਰਕ ਪਰਮਿਟ ਦੱਸਣ ਦੀ ਕੋਸ਼ਿਸ਼ ਕਰਦੇ ਨੇ। ਅਜਿਹਾ ਹੀ ਮਾਮਲਾ Amritsar ਤੋਂ ਸਾਹਮਣੇ ਆਇਆ, ਜਿੱਥੇ ਪਿੰਡ Baba Bakala ਦੇ ਇੱਕ ਏਜੰਟ ਵੱਲੋਂ 20 ਦੇ ਕਰੀਬ ਨੌਜਵਾਨਾਂ ਨੂੰ 90,000 ਲੈ ਕੇ ਦੁਬਈ ਭੇਜ ਦਿੱਤਾ ਗਿਆ ਅਤੇ ਵੀਜ਼ੇ ਉੱਤੇ tourist visa ਲਿਖਿਆ ਹੋਇਆ ਸੀ।
ਇਹ ਠੱਗੀ ਦਾ ਸ਼ਿਕਾਰ ਹੋਏ ਬਹੁਤ ਵੱਡਾ 7 ਕੁ ਮਹੀਨੇ ਪਹਿਲਾਂ। ਇੱਥੇ ਬਿਆਸ ਇੱਕ ਕੋਈ ਬੀਬੀ ਰਣਜੀਤ ਕੌਰ ਬਾਠ ਕੋਈ ਟਰੈਵਲ ਏਜੰਟ ਆ, ਜਿਹੜੀ ਕਿ ਝਾਂਸੇ ਵਿੱਚ ਲਿਆ ਕੇ ਨੌਜਵਾਨਾਂ ਕੋਲੋਂ, ਬੇਰੁਜ਼ਗਾਰ ਨੌਜਵਾਨਾਂ ਕੋਲ 90-90 ਹਜ਼ਾਰ ਰੁਪਈਆ ਲੈ ਕੇ, ਪਾਸਪੋਰਟ ਵਸੂਲ ਕਰਕੇ ਇਹਨਾਂ ਨੂੰ ਵਰਕ ਵੀਜ਼ਾ ਕਹਿ ਕੇ ਦੁਬਈ ਭੇਜ ਦਿੱਤਾ। ਦੁਬਈ ਭੇਜਣ ਤੋਂ ਬਾਅਦ ਇਹਨਾਂ ਨੂੰ ਪਤਾ ਲੱਗਾ ਕਿ ਸਾਡਾ ਜਿਹੜਾ ਵਰਕ ਵੀਜ਼ਾ ਨਹੀਂਗਾ, ਸਾਡਾ ਸਿਰਫ tourist visa ਵਾ। ਉੱਥੇ ਪਹੁੰਚ ਕੇ ਇਹਨਾਂ ਨੂੰ ਜਦੋਂ ਵਿਚਾਰਿਆਂ ਨੂੰ ਲਾਲੇ ਪੈ ਗਏ, ਇਹ ਵਾਪਸ ਆ ਗਏ 15-20 ਦਿਨ ਬਾਅਦ। 15-20 ਦਿਨਾਂ ਬਾਅਦ ਇਹਨਾਂ ਨੇ ਆਪਣੇ ਪਿੰਡਾਂ ਦੇ ਮੋਹਤਬਾਰ ਜਾਂ ਪੁਲਿਸ ਪ੍ਰਸ਼ਾਸਨ ਲੋਕਲ ਇਹਨਾਂ ਦਾ ਜਦੋਂ ਉਹਦੇ ਕੋਲ ਪਹੁੰਚਿਆ ਤਾਂ ਉਹਨੇ ਇਹਨਾਂ ਨੂੰ ਇੱਕ ਐਫੀਡੇਵਿਟ ਦਿੱਤਾ, ਜਿਹੜਾ ਕਿ ਸਾਰਿਆਂ ਦੇ ਹੱਥਾਂ ਦੇ ਵਿੱਚ ਆ। ਇੱਕ ਐਫੀਡੇਵਿਟ ਦਿੱਤਾ ਕਿ ਮੈਂ ਵਿਦ ਇਨ 2 ਮੰਥ ਜਾਂ ਇਹਨਾਂ ਦੇ ਪੈਸੇ ਵਾਪਸ ਕਰਾਂਗੀ ਤੇ ਜਾਂ ਮੈਂ ਇਹਨਾਂ ਨੂੰ ਵਾਪਸ ਦੁਬਈ ਵਰਕ ਵੀਜ਼ੇ ਤੇ ਭੇਜਾਂਗੀ। ਉਸ ਤੋਂ ਬਾਅਦ ਇਹ ਫੇਰੇ ਮਾਰ ਕੇ ਥੱਕ ਗਏ, 7 ਮਹੀਨੇ ਲੰਘ ਗਏ ਨੇ, ਅੱਜ ਤੱਕ ਨਾ ਇਹਨਾਂ ਦੇ ਪੈਸੇ ਵਾਪਸ ਕੀਤੇ, ਨਾ ਕੋਈ ਵਰਕ ਵੀਜ਼ਾ ਤੇ ਨਾ ਹੀ ਪਾਸਪੋਰਟ।
ਜਦੋਂ ਨੌਜਵਾਨਾਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ tourist visa ਅਤੇ ਇਸ ਉੱਤੇ ਤੁਸੀਂ ਕੰਮ ਨਹੀਂ ਕਰਦੇ, ਜਿਸ ਤੋਂ ਬਾਅਦ ਸਾਰੇ ਨੌਜਵਾਨਾਂ ਨੂੰ ਤੁਰੰਤ ਭਾਰਤ ਵਾਪਸ ਭੇਜ ਦਿੱਤਾ ਗਿਆ। ਜਦੋਂ ਇਹਨਾਂ ਨੇ ਭਾਰਤ ਵਾਪਸ ਆ ਕੇ ਏਜੰਟ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਏਜੰਟ ਨੇ ਉਸ ਨੂੰ 7 ਮਹੀਨੇ ਦਾ ਹੋਰ ਸਮਾਂ ਦਿੱਤਾ, ਪਰ ਹੁਣ ਏਜੰਟ ਨਾ ਤਾਂ ਉਹਨਾਂ ਨੂੰ ਬਾਹਰ ਭੇਜ ਰਿਹਾ ਅਤੇ ਨਾ ਹੀ ਉਹਨਾਂ ਦੇ ਪੈਸੇ ਵਾਪਸ ਦੇ ਰਿਹਾ।
ਟਰੈਵਲ ਦੇ ਥਰੂ ਮਤਲਬ ਦੁਬਈ ਗਿਆ ਸੀਗਾ, tourist visa ਉਹਨਾਂ ਨੇ ਕਹਿ ਮਤਲਬ ਲਵਾਇਆ ਸੀਗਾ ਸਾਡਾ, ਅਤੇ ਉੱਥੇ ਕਾਫੀ ਖੱਜਲ ਖੁਆਰ ਹੋਣ ਤੋਂ ਬਾਅਦ ਫਿਰ ਕਾਰਵਾਈ ਕਰਨ ਤੋਂ ਬਾਅਦ ਅਸੀਂ ਫਿਰ ਇੱਥੇ ਵਾਪਸ ਆਏ ਹਾਂ।
ਤੇ ਕਿੰਨੇ ਦਿਨ ਤੁਸੀਂ ਉੱਥੇ ਰਹੇ ਸੀਗੇ ਔਰ ਕਾਹਦੇ ਤੁਸੀਂ ਪੈਸੇ ਦਿੱਤੇ ਸੀਗੇ?
ਅਸੀਂ ਉਹਨਾਂ ਨੂੰ ਵਰਕ ਵੀਜ਼ੇ ਦੇ ਪੈਸੇ ਦਿੱਤੇ ਸੀ, ਕਹਿੰਦੇ ਸੀ ਕਿ ਇੱਕ ਵਰਕ ਵੀਜ਼ਾ ਲਵਾ ਕੇ ਦੇਵਾਂਗੇ ਉੱਥੇ, ਮਤਲਬ ਰਜਿਸਟਰਡ ਕੰਪਨੀ ਆ ਕੋਈ ਹਨ ਉਹਦੇ ਰਾਹੀਂ। ਪਰ ਉਹਨਾਂ ਨੇ ਜਦੋਂ ਸਾਨੂੰ ਉੱਥੇ ਜਾ ਕੇ ਪਤਾ ਲੱਗਾ ਕਿ ਇਹ tourist visa ਸੀਗਾ, ਅਤੇ ਫਿਰ ਅਸੀਂ ਉੱਥੇ ਥੋੜ੍ਹੀ ਬਹੁਤੀ ਕਾਰਵਾਈ ਕਰਕੇ, ਜਿੱਦਾਂ ਬੇਅੰਤ ਭਾਜੀ ਸੀਗੇ, ਉਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ ਉੱਥੇ, ਅਤੇ ਫਿਰ ਉਹਨਾਂ ਨੇ ਸਾਨੂੰ ਟਿਕਟਾਂ ਕਰਵਾ ਕੇ ਅਤੇ ਵਾਪਸ ਇੱਥੇ ਭੇਜਿਆ।
ਦੱਸ ਦਈਏ ਕਿ ਸਾਰੇ ਨੌਜਵਾਨ ਗਰੀਬ ਪਰਿਵਾਰ ਤੋਂ ਨੇ ਅਤੇ ਉਹਨਾਂ ਨੇ ਸਰਕਾਰ ਤੋਂ ਗੁਹਾਰ ਲਗਾਈ ਹੈ ਉਹਨਾਂ ਦੇ ਪੈਸੇ ਵਾਪਸ ਕਰਵਾਏ ਜਾਣ ਤਾਂ ਜੋ ਆਪਣੇ ਘਰ ਦਾ ਗੁਜ਼ਾਰਾ ਕਰ ਸਕਣ। ਉੱਥੇ ਹੀ ਜੇਕਰ ਨੌਜਵਾਨਾਂ ਦੀ ਮੰਨੀ ਜਾਵੇ ਤਾਂ ਉਹਨਾਂ ਦਾ ਕਹਿਣਾ ਹੈ ਇਸ ਤੋਂ ਪਹਿਲਾਂ 32 ਦੇ ਕਰੀਬ ਨੌਜਵਾਨ ਦੁਬਈ 'ਚ ਇਸ ਦੇ ਕਾਰਨ ਪਹੁੰਚ ਚੁੱਕੇ ਨੇ ਅਤੇ ਉੱਥੇ ਫਸੇ ਹੋਏ ਨੇ। Amritsar ਤੋਂ ਲਲਿਤ ਸ਼ਰਮਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।